ਕੁਰਾਲੀ ਤੋਂ ਰਾਜੇਸ਼ ਚੋਪੜਾ, Balle Balle Films & Records ਤੋਂ। ਇੱਕ ਵੀਡੀਓ ਤੁਸੀਂ ਦੇਖਿਆ ਹੋਣਾ, ਅਸੀਂ ਪਾਇਆ ਸੀਗਾ। ਉਹਦੇ 'ਚ ਨਾ ਇੱਕ ਕੁੱਤੀ ਬ੍ਰੈਡ ਲੈ ਕੇ ਆਈ ਸੀ ਕਿ ਬਲਾਈਂਡ ਜਿਹੜਾ ਹੈ ਬੀਗਲ ਦੇ ਲਈ। ਮੈਂ ਉਸ ਦੁਕਾਨ ਤੇ ਦੁਬਾਰਾ ਤੋਂ ਆਇਆ ਅੱਜ, ਭਾਈ ਜੀ ਨਾਲ ਗੱਲ ਵੀ ਕਰਦਾ। ਭਾਈ ਸਾਹਿਬ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਉਹ ਤੁਸੀਂ ਜਿਹੜਾ ਉਹ ਅੰਨੇ ਕੁੱਤੇ ਨੂੰ ਰੱਖਿਆ ਹੋਇਆ ਨਾ ਜੀ, ਬਲਾਈਂਡ ਬੀਗਲ ਹੈ ਉਹ?
ਹਾਂਜੀ, ਬੀਗਲ ਹੈ ਜੀ।
ਹਾਂ, ਬੀਗਲ ਹੈ ਉਹ। ਬੜਾ ਲੋਕਾਂ ਨੇ ਤੁਹਾਨੂੰ ਅਸੀਸਾਂ ਦਿੱਤੀਆਂ ਜੀ, ਬਹੁਤ ਪਿਆਰ ਦਿੱਤਾ ਲੋਕਾਂ ਨੇ ਕਮੈਂਟਾਂ 'ਚ ਜੀ।
ਚਲੋ ਜੀ, ਵਧੀਆ ਹੈ ਜੀ, ਵਧੀਆ।
ਤੁਸੀਂ ਉਹਨੂੰ ਚੱਕ ਲਿਆ ਸੀਗਾ। ਹੁਣ ਇਹ ਤੁਹਾਡੇ ਕੋਲ ਆ ਕੇ ਬਹਿ ਜਾਂਦੇ, ਖੜ੍ਹ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਕੁੱਤੇ ਨੇ ਇਹਨਾਂ ਦੇ ਆੜੀ ਬਣੇ ਹੋਏ ਨੇ।
ਇਹ ਹਾਂਜੀ ਹੁਣ
ਆੜੀ ਨੇ ਜੀ ਤੁਹਾਡੇ ਪੱਕੇ ਆੜੀ,
ਹਾਂਜੀ ਹਾਂਜੀ, ਫਰੈਂਡ ਹੈ ਜੀ, ਪੱਕੇ ਵਾਲੇ ਫਰੈਂਡ ਹੈ ਜੀ ਇਹ, ਪੱਕੇ ਫਰੈਂਡ।
ਪੱਕੇ ਫਰੈਂਡ ਹੈ। ਆਹ ਦੇਖੋ ਜੀ, ਤੁਹਾਡੀ ਆਵਾਜ਼ ਪਛਾਣਦੇ ਆ। ਤੁਸੀਂ ਹੁਣੇ ਸੀਟੀ ਜੀ ਮਾਰੀ ਸੀ, ਕਿੱਦਾਂ ਕਿਆ ਕਰ ਰਹੇ ਸੀ?
ਹਾਂਜੀ ਹਾਂ।
ਕਰਿਓ ਜਰਾ, ਮਾਰਿਓ।
ਹਾਂਜੀ, ਉਹ ਸਿਟੀ
ਉਹ ਜਿਹੜੇ ਇੱਧਰ ਅੰਦਰੋਂ ਵੀ ਬੋਲੀ ਉਹ ਹੈਂ।
ਉਹ ਆ ਗਈ, ਆ ਗਈ।
ਆਹ ਦੇਖੋ ਜੀ, ਆ ਗਏ ਸੀਟੀ ਤੇ।
ਆ ਜਾ,
ਆਹ ਦੇਖੋ ਜੀ।
ਆ ਜਾ। ਉਹਦੇ ਬੱਚੇ ਹੋਏ ਵੇ ਨੇ ਜੀ, ਆਪਣੇ ਬੱਚਿਆਂ ਦਾ ਵੀ ਇਹਨੂੰ ਉਹ ਹੈ।
ਅੱਛਾ, ਇਹਦੇ ਬੱਚੇ ਹੋਏ ਹੋਏ।
ਇਹਨੇ ਬੱਚੇ ਸੂਈ ਹੋਈ ਹੈ ਜੀ ਇਹ।
ਅੱਛਾ, ਇਹ ਵੀ ਤੁਹਾਡੇ ਕੋਲ ਬੈਠਦੇ ਨੇ ਅੰਦਰ?
ਇਹ ਵੀ ਰੋਟੀ ਖਾਊਂਗੇ ਜੀ ਹੁਣ।
ਅੰਦਰਲੇ ਪਾਸੇ ਵੀ ਕੁੱਤੇ ਆ ਜਾਂਦੇ ਨੇ ਤੁਹਾਡੇ ਕੋਲ?
ਹਾਂਜੀ ਹਾਂ, ਦੁਕਾਨ ਦੇ ਅੰਦਰ ਬੈਠੇ ਰਹਿੰਦੇ ਆ ਜੀ।
ਦੇਖੀਏ ਜਰਾ, ਆਪਾਂ ਅੰਦਰ ਨੂੰ ਚੱਲੀਏ। ਉਹ ਬੀਗਲ ਨੂੰ ਵੀ ਮਿਲਣਾ ਹੈ। ਬਹੁਤ ਲੋਕਾਂ ਨੇ ਵੀਡੀਓ ਦੇਖਿਆ ਸੀ ਉਹਦਾ ਜੀ, ਬੀਗਲ ਦਾ।
ਹਾਂਜੀ
ਹਾਂ ਲਓ ਜੀ, ਆਹ ਬੀਗਲ ਹੈ।
ਹਾਂਜੀ ਹਾਂ।
ਇਹ ਤੁਹਾਨੂੰ ਕਿੱਥੇ ਮਿਲੀ ਸੀ ਸਰ?
ਇਹ ਮੈਨੂੰ ਨਾਲੀ 'ਚ ਮਿਲੀ ਤੀ ਜੀ।
ਨਾਲੀ 'ਚ ਮਿਲੀ, ਤੁਸੀਂ ਚੱਕ ਲਿਆ ਇਹਨੂੰ ਹੈ?
ਹਾਂਜੀ, ਮੇਰੀ ਬੇਟੀ ਚੱਕ ਲਿਆਈ ਸੀ ਜੀ।
ਇਹ ਬਲਾਈਂਡ ਹੈ, ਤੁਹਾਨੂੰ ਪੂਰਾ ਪਛਾਣਦੀ।
ਹਾਂਜੀ, ਇਹ ਬਲਾਈਂਡ ਹੈ ਜੀ ਇਹ।
ਇੱਥੇ ਦਾ ਇੰਤਜ਼ਾਮ ਬਣਾਇਆ ਤੁਸੀਂ ਅੰਦਰ ਹੈ?
ਹਾਂਜੀ, ਇਹ ਬਣਾਇਆ ਹੋਇਆ ਜੀ।
ਇਹ ਪਿੱਛੇ ਘਰ ਹੈ ਤੁਹਾਡਾ?
ਹਾਂਜੀ, ਪਿੱਛੇ ਘਰ ਹੈ ਜੀ।
ਆਹ ਦੇਖੋ ਜੀ, ਪਿੱਛੇ ਇਹਨਾਂ ਦਾ ਘਰ ਹੈ। ਇਹ ਬੀਗਲ ਬਲਾਈਂਡ ਹੈ, ਇਹਦੇ ਵਾਸਤੇ ਬਾਈ ਜੀ ਵਾਲਿਆਂ ਨੇ ਘਰ ਬਣਾਇਆ ਹੋਇਆ ਇੱਥੇ, ਐਨ ਇੱਥੇ ਗੱਦਾ ਗੁੱਦਾ ਪਾਇਆ ਹੋਇਆ। ਇੱਥੇ ਤੁਸੀਂ ਇਹਨੂੰ ਖਾਣਾ ਪਾਣੀ ਦਿੰਦੇ ਹੋ, ਹੈ ਜੀ?
ਹਾਂਜੀ, ਸਾਰਾ ਇੱਥੇ ਹੀ ਦਿੰਦੇ ਹਾਂ।
ਤੁਹਾਨੂੰ ਪਛਾਣਦੀ ਹੈ ਚੰਗੀ ਤਰ੍ਹਾਂ ਨਾਲ ਹੈਂ।
ਪੂਰਾ ਪਛਾਣਦੀ ਹੈ ਜੀ।
ਕਿੱਦਾਂ ਦਾ ਲੱਗਦਾ ਜੀ ਤੁਸੀਂ? ਮੈਂ ਸੁਣਿਆ ਵੀ ਆਲੇ ਦੁਆਲੇ ਦੇ ਕੁੱਤੇ ਤੁਹਾਡੇ ਕੋਲ ਕਾਫੀ ਜ਼ਿਆਦਾ, ਤੁਸੀਂ ਉਹਨਾਂ ਦੀ ਕਰਦੇ ਹੋ ਖਾਣਾ ਪਾਣੀ ਇੰਤਜ਼ਾਮ ਕਰਦੇ ਹੋ, ਹੈ ਨਾ ਜੀ?
ਹਾਂਜੀ, ਬਸ ਕਰਨੀ ਨਾ ਅਸੀਂ ਤਾਂ ਕੌਣ ਹੈ ਜੀ, ਪਰਮਾਤਮਾ ਹੀ ਹੈ ਜੀ।
ਆਏ ਹਾਏ ਹਾਏ, ਦੇਖੋ ਜੀ, ਆਹ ਹੁੰਦੀਆਂ ਨੇ ਗੱਲਾਂ ਕਰਨੇ ਵਾਲੇ ਕਹਿੰਦੇ ਅਸੀਂ ਕੌਣ ਹੈ, ਪਰਮਾਤਮਾ ਕਰਦੇ। ਕਿੰਨੇ ਕੁੱਤੇ ਆ ਗਲੀ ਦੇ ਵਿੱਚ ਜਿਹੜੇ?
12 13 ਕੁੱਤੇ ਹੈ ਜੀ।
12-13 ਕੁੱਤਿਆਂ ਨੂੰ ਤੁਸੀਂ ਜਿਹੜਾ ਹੈ ਉਹ ਸਭ ਤੁਹਾਨੂੰ ਪਛਾਣਦੇ ਨੇ ਸਾਰੇ, ਹੈ?
ਦੁੱਧ, ਬਿਸਕੁਟ ਵਗੈਰਾ, ਰੋਟੀ ਵਗੈਰਾ। ਹਾਂਜੀ ਹਾਂਜੀ, ਸਾਰੇ ਹੀ।
ਆ ਦੇਖਿਓ, ਉਸ ਸਾਈਡ ਹੋਇਓ ਜਰਾ, ਇੱਧਰੋਂ ਕੁੱਤਾ ਆਉਣ ਲੱਗਿਆ। ਮਾਰੋ ਸੀਟੀ, ਮਾਰੋ ਜਰਾ।
ਅੰਦਰ ਨਹੀਂ ਜੀ ਵੜਦਾ ਉਹਨੂੰ।
ਅੱਛਾ, ਬਾਹਰ ਆ ਕੇ ਉਹ। ਆਹ ਦੇਖੋ ਜੀ, ਇਸ ਤਰ੍ਹਾਂ ਕੁੱਤੇ ਦੇਖਦੇ ਨੇ ਜੀ ਇਹਨਾਂ ਨੂੰ ਆ ਕੇ। ਆਹ ਦੇਖੋ, ਅੱਛਾ, ਕਾਊਂਟਰ 'ਚ ਵੀ ਪਿਆ ਇੱਕ, ਉੱਥੇ ਸੋ ਜਾਂਦਾ ਆ ਕੇ।
ਇਹ ਕਾਊਂਟਰ 'ਚ ਪਿਆ ਜੀ ਤਾਂ। ਹਾਂਜੀ ਹਾਂਜੀ, ਇਹ ਲੰਗੜਾ ਹੈ।
ਇਹ ਲੰਗੜਾ, ਇਹਨੂੰ ਆਹ ਦੇਖੋ ਜੀ, ਇੱਦਾਂ ਦੁਕਾਨ ਹੈ ਇਹਨਾਂ ਦੀ ਡਰਾਈ ਕਲੀਨ ਦੀ।
ਹਾਂਜੀ
ਔਰ ਆਹ ਦੇਖੋ ਜੀ, ਇਹਨੂੰ ਇਹਦੀ ਲੱਤ 'ਤੇ ਸੱਟ ਵੱਜੀ ਹੋਈ ਹੈ।
ਹਾਂਜੀ, ਇਹਦੀ ਸੱਟ ਵੱਜੀ ਹੋਈ ਹੈ ਜੀ।
ਅੱਛਾ, ਇਹ ਇੱਥੇ ਬੈਠਦਾ ਕੇ ਹੈ।
ਹਾਂਜੀ, ਇਹ ਇੱਥੇ ਬੈਠ।
ਆਹ ਦੇਖੋ ਜੀ, ਇਸ ਤਰ੍ਹਾਂ ਹੈ।
ਬਰਸਾਤਾਂ ਨੂੰ ਤਾਂ ਸਾਰੇ ਹੀ ਅੰਦਰ ਹੁੰਦੇ ਆ ਜੀ।
ਕਿਸੇ ਨੇ ਤਾਂ ਬਾਈ ਜੀ ਇੱਦਾਂ ਹੁੰਦਾ, ਕਿਸੇ ਨੇ ਲੱਤ ਤੋੜਤੀ ਮਾਰ ਕੇ ਡੰਡਾ, ਕੋਈ ਉਹਨੂੰ ਸਹਾਰਾ ਦੇ ਰਿਹਾ, ਇਲਾਜ ਕਰਾ ਦੇਦਾ ਹੈ।
ਹਾਂਜੀ ਹਾਂਜੀ। ਹਾਂਜੀ, ਇਲਾਜ ਕਰਾ ਦਈਦਾ ਜੀ।
ਇਹਦੀ ਲੱਤ ਕਿੱਦਾਂ ਟੁੱਟ ਗਈ ਤੀ?
ਇਹ ਐਕਸੀਡੈਂਟ ਹੋ ਗਿਆ ਤਾ ਜੀ ਇਹ ਵੀ ਛੋਟਾ ਜਿਹਾ ਹੀ ਤਾ।
ਅੱਛਾ।
ਐਡਾ ਕੁ ਸੀ ਇਹ ਵੀ ਲੰਗੜਾ।
ਅੱਛਾ, ਅੱਛਾ, ਜਿਹੜੇ 11 12 ਕੁੱਤੇ ਹੈ ਗਲੀ ਵਾਲੇ, ਉਹ ਗਲੀ ਵਾਲੇ ਕੁੱਤੇ ਹੈ?
ਉਹ ਗਲੀ ਦੇ ਕੁੱਤੇ ਆ, ਸਟਰੀਟ ਡੋਗ ਹੈ ਜੀ।
ਸਟਰੀਟ ਡੌਗ ਹੈ ਤੇ ਤੁਹਾਨੂੰ ਪਛਾਣਦੇ ਆ ਤੁਸੀਂ?
ਹਾਂਜੀ ਹਾਂਜੀ। ਆਹ ਦੇਖੋ ਜੀ, ਇੰਤਜ਼ਾਰ ਕਰ ਰਹੇ ਖਾਣੇ ਦਾ ਇਹ।
ਅੱਛਾ, ਇਹ ਵੀ ਖਾਣੇ ਦਾ ਇੰਤਜ਼ਾਰ ਕਰ ਰਹੇ ਆ।
ਹਾਂਜੀ ਹਾਂਜੀ।
ਆਹ ਦੇਖੋ ਜੀ, ਬਾਹਰਲੇ ਪਾਸੇ ਕੁੱਤੇ, ਇਹਨਾਂ ਦੀ ਦੁਕਾਨ ਦੇ ਆਲੇ ਦੁਆਲੇ ਕੁੱਤੇ ਰਹਿੰਦੇ ਨੇ। ਔਰ ਕੀ ਕਹਿੰਦੇ ਤੁਸੀਂ, ਕੁੱਤੇ ਦਾ ਕੀ ਇਨਸਾਨ ਨਾਲ ਰਿਸ਼ਤਾ?
ਇਨਸਾਨ ਦਾ ਰਿਸ਼ਤਾ ਤਾਂ ਜੀ ਬੜਾ ਪਿਆਰਾ ਏ। ਜਿਹੜੀ ਰੋਟੀ ਦਿੱਤੀ ਵੀ ਹੈ, ਕੁੱਤੇ ਨੇ ਹੀ ਦਿੱਤੀ ਵੀ ਹੈ ਜੀ ਇਹ।
ਰੋਟੀ ਕਿਹਨੂੰ?
ਇਨਸਾਨ ਨੂੰ ਜਿਹੜੀ ਰੋਟੀ ਮਿਲੀ, ਉਹ ਕੁੱਤੇ ਕਾਰਨ ਹੀ ਮਿਲੀ ਵੀ ਹੈ ਜੀ।
ਅੱਛਾ, ਤੁਸੀਂ ਕਹਿੰਦੇ ਹੋ ਵੀ ਜਿਹੜੀ ਇਨਸਾਨ ਨੂੰ ਰੋਟੀ ਮਿਲੀ ਹੈ ਕੁੱਤੇ ਕਰਕੇ ਮਿਲੀ ਹੈ।
ਹਾਂਜੀ, ਉਹ ਕੁੱਤੇ ਕਰਕੇ ਹੀ ਮਿਲੀ ਹੈ ਜੀ। ਹਾਂਜੀ।
ਕਿਸ ਤਰ੍ਹਾਂ?
ਕਿਸ ਤਰ੍ਹਾਂ ਕਿਹਾ ਜੀ, ਜਿਸ ਵਕਤ ਪਰਮਾਤਮਾ ਨੇ ਇਨਸਾਨ ਬਣਾਏ ਹੈ ਜੀ, ਪੁਤਲਾ ਬਣਾਇਆ ਮਿੱਟੀ ਦਾ, ਅਤੇ ਘੋੜੇ ਨੂੰ ਉਹਦੀ ਡਿਊਟੀ ਲਾ ਤੀ ਕਿ ਇਹਨੂੰ ਕੁਛ ਹੋਵੇ ਨਾ, ਅਤੇ ਘੋੜਾ ਲੱਤ ਮਾਰ ਕੇ ਖੜ੍ਹਾ ਤਾ ਜੀ।
ਹਾਂ, ਉਹਦੀ ਰਾਖੀ ਤੇ ਖੜ੍ਹਾਤਾ।
ਉਹ ਤੋਂ ਬਾਅਦ ਜੀ ਘੋੜਾ ਜਿਹੜਾ ਸੀ ਉਹ ਲੱਤ ਮਾਰ ਦਿੰਦਾ ਤਾ।
ਹੂੰ।
ਫਿਰ ਪਰਮਾਤਮਾ ਨੇ ਦੇਖਿਆ, ਫਿਰ ਕੁੱਤੇ ਨੂੰ ਬਣਾਇਆ ਜੀ ਕਿ ਤੈਂ ਇਹਦੀ ਰਾਖੀ ਰੱਖਣੀ ਹੈ।
ਅੱਛਾ।
ਇਹਨੇ ਰਾਖੀ ਰੱਖੀ, ਬੰਦਾ ਬਣ ਗਿਆ।
ਅੱਛਾ,
ਉਹ ਤੋਂ ਬਾਅਦ ਪਰਮਾਤਮਾ ਨੇ ਇਹਨੂੰ ਤਿੰਨ ਵਰ ਦਿੱਤੇ ਕਿ ਮੰਗ ਲੈ ਤੂੰ ਕੀ ਮੰਗਦਾ ਕੁੱਤੇ, ਕਿ ਮੰਗ ਕੀ ਮੰਗਦਾ।
ਕੁੱਤੇ ਨੂੰ ਤਿੰਨ ਵਾਰ ਦਿੱਤੇ ਪਰਮਾਤਮਾ ਨੇ ਜੀ।
ਇਹ ਕਹਿੰਦਾ ਮੈਨੂੰ ਕੁਛ ਨਹੀਂ ਚਾਹੀਦਾ, ਮੇਰੀ ਉਮਰ ਹੈ ਜਿਹੜੀ ਉਹ ਇਨਸਾਨ ਨੂੰ ਦੇ ਦਿਓ।
ਅੱਛਾ,
ਕਹਿੰਦਾ ਦੂਸਰਾ ਵਰ ਹੈ ਕਿ ਜੋ ਵੀ ਹੈ ਖਾਣਾ ਪੀਣਾ, ਕੋਠੀ ਬੰਗਲੇ, ਜੋ ਵੀ ਹੈ ਇਨਸਾਨ ਨੂੰ ਦੇ ਦਿਓ, ਮੈਨੂੰ ਸਿਰਫ ਇੱਕ ਸਬਰ ਚਾਹੀਦਾ ਹੈ ਕਿ ਮੈਂ ਕਿਸੇ ਦੇ ਘਰ ਦੇ ਮੂਹਰੇ ਜਾਵਾਂ, ਮੈਨੂੰ ਇੱਕ ਬੁਰਕੀ ਰੋਟੀ ਦੀ ਮਿਲ ਜਾਵੇ ਅਤੇ ਮੈਨੂੰ ਉਹਦੇ ਵਿੱਚ ਸਬਰ ਹੋਣਾ ਚਾਹੀਦਾ,
ਸਬਰ। ਹਾਂ, ਵੀ ਇੱਕ ਬੁਰਕੀ ਨਾਲ ਹੀ ਮੇਰਾ ਰੱਜ ਹੋ ਜਾਵੇ।
ਰੱਜ ਹੋ ਜਾਵੇ। ਉਹੀ ਕੰਮ ਹੈ ਜੀ ਇਹਨਾਂ ਦਾ, ਕਿਸੇ ਘਰ ਦੇ ਮੂਹਰੇ ਚਲੇ ਜਾਵੇਂ, ਇੱਕ ਬੁਰਕੀ ਪਾਤੀ ਹੈ, ਜਦੀ ਆ ਜਾਂਦੇ ਬੈਕ ਕਿ ਇਹਦੀ ਇੰਨੀ ਰੋਟੀ ਹੈ ਇਹਦੇ ਕੋਲ।
ਵਾਹ ਜੀ ਵਾਹ,
ਹਾਂਜੀ ਹਾਂਜੀ।
ਇਹ ਤਾਂ ਬੜੀ ਤੁਸੀਂ ਗੱਲ ਜਿਹੜੀ ਰੂਹ ਨੂੰ ਝੰਜੋੜਨ ਵਾਲੀ ਕਰ ਦਿੱਤੀ ਹੈ।
ਨਹੀਂ, ਇਹ ਵਧੀਆ ਗੱਲ ਹੈ ਜੀ।
ਇਹ ਵਾਕਈ ਜਿਹੜਾ ਸਟਰੀਟ ਡੌਗ ਹੈ, ਸਰੋਤੇ ਵੀ ਕਰਨਗੇ ਸਾਡੇ ਕਮੈਂਟ ਵੀ ਜਦੋਂ ਇੱਕ ਰੋਟੀ ਪੈ ਗਈ ਇਹਨੂੰ, ਬੁਰਕੀ ਪੈ ਗਈ, ਉਹਦੇ ਨਾਲ ਸੰਤੋਖ ਹੈ ਇਹਨੂੰ,
ਹਾਂਜੀ ਹਾਂਜੀ। ਸੰਤੋਖ ਆ ਜਾਣਾ ਜੀ, ਚਲੇ ਜਾਓਗੇ, ਦੇਖ ਲਿਓ ਤੁਸੀਂ ਕਦੀ ਕਰਕੇ।
ਖਾ ਕੇ ਚਲੇ ਜਾਣਗੇ।
ਹਾਂ, ਪੂਰੇ ਇੱਕ ਇੱਕ ਰੋਟੀ ਉਹ ਪੈਂਦੀ ਇਹਨਾਂ ਨੂੰ, ਕੋਈ ਵੱਧ ਨਹੀਂ ਪਾਈ ਦੀ। ਬਿਸਕੁਟ ਹੈ, ਇੱਕ ਇੱਕ ਪੈਕਟ ਖਾਣਾ ਇਹਨਾਂ ਲੰਘ ਜਾਣਾ।
ਦੇਖੋ ਜੀ, ਬੜੀ ਵੱਡੀ ਗੱਲ। ਤੁਹਾਡਾ ਨਾਂ ਕੀ ਤੁਹਾਡਾ?
ਮੇਰਾ ਨਾਮ ਭੂਸ਼ਣ ਹੈ ਜੀ।
ਭੂਸ਼ਣ ਜੀ, ਕੁਰਾਲੀ ਦੇ ਵਿੱਚ ਹੈ ਜਿਨ੍ਹਾਂ ਦੀ ਦੁਕਾਨ ਬਾਜ਼ਾਰ ਦੇ ਵਿੱਚ ਹੀ। ਅਸੀਂ ਇੱਕ ਵੀਡੀਓ ਪਾਇਆ ਸੀਗਾ ਕਾਫੀ ਦੇਰ ਪਹਿਲਾਂ, ਬਹੁਤ ਜ਼ਿਆਦਾ ਤੁਸੀਂ ਉਹਨੂੰ ਜਿਹੜਾ ਹੈ ਸਰੋਤਿਆਂ ਨੇ ਪਿਆਰ ਦਿੱਤਾ ਸੀਗਾ। ਉਹਦੇ ਵਿੱਚ ਇੱਕ ਕੁੱਤੀ ਸੀ, ਉਹ ਇਸ ਅੰਨੀ ਕੁੱਤੀ ਵਾਸਤੇ ਬ੍ਰੈਡ ਲੈ ਕੇ ਆਉਂਦੀ ਸੀ ਦੁਕਾਨ ਤੋਂ ਚੱਕ ਕੇ ਕਿਤੋਂ, ਔਰ ਇਹਨੂੰ ਖਿਲਾਉਂਦੀ। ਹੁਣ ਵੀ ਆਉਂਦੀ ਹੈ ਜੀ ਕੁੱਤੀ? ਉਹ ਲਿਆਂਦੀ ਹੈ ਬ੍ਰੈਡ?
ਹਾਂਜੀ ਹਾਂਜੀ ਹਾਂਜੀ। ਕਦੀ ਬਿਸਕੁਟ ਲਿਆਂਦੀ, ਕਈ ਸਮੋਸਾ ਵੀ ਚੱਕ ਲਿਆਂਦੀ ਹੈ, ਲੱਡੂ ਵੀ ਲਿਆਂਦੀ ਹੈ।
ਅੱਛਾ,
ਹਾਂਜੀ, ਦੁਕਾਨ ਵਾਲੇ ਪਾ ਦਿੰਦੇ ਆ ਨਾ ਜੀ ਇੱਧਰ, ਉਹ ਉੱਥੇ ਤੋਂ ਚੱਕ ਕੇ ਲਿਆਂਦੀ।
ਦੁਕਾਨ ਵਾਲੇ ਬੰਦ ਉਹ ਉੱਥੇ ਤੋਂ ਇੱਕ ਜਗ੍ਹਾ ਤੋਂ ਤਾਂ ਮੈਨੂੰ ਚੱਕਦੀ ਨੂੰ ਦੇਖਿਆ, ਉਹ ਬਾਹਰਲੇ ਪਾਸੇ ਬ੍ਰੈਡਾਂ ਪਈਆਂ ਸੀ, ਉੱਥੋਂ ਚੱਕ ਲਿਆ ਉਹਨੇ ਔਰ ਇੱਥੇ ਲਿਆ ਕੇ ਇਹਨੂੰ ਦੇ ਦਿੰਦੀ ਹੈ।
ਹਾਂਜੀ, ਇਹਨਾਂ ਨੂੰ ਦੇ ਦਿੰਦੀ ਹੈ ਜੀ।
ਦੇਖੋ ਜੀ, ਇਹ ਅੰਨੀ ਕੁੱਤੀ ਹੈ, ਛੋਟੀ ਬੱਚੀ, ਇਹਦੀ ਹੈਲਪ ਕਰਦੀ ਹੈ। ਇੱਕ ਹੋਰ ਕੁੱਤੀ ਹੈ, ਉਹ ਕਾਲੇ ਰੰਗ ਦੀ ਹੈ, ਉਹਦੀ ਨਸਲ ਵੀ ਹੋਰ ਹੈ।
ਕਾਲੇ ਰੰਗ ਦੀ ਹੈ। ਹਾਂਜੀ ਹਾਂਜੀ।
ਇਹ ਤਾਂ ਬੀਗਲ ਹੈ ਨਾ, ਉਹ ਤਾਂ ਸਟਰੀਟ ਡੌਗ ਹੈ, ਉਹ ਇਹਦੇ ਵਾਸਤੇ ਲੈ ਕੇ ਆਉਂਦੀ ਹੈ।
ਇਹ ਬੀਗਲ ਹੈ, ਉਹ ਸਟਰੀਟ ਡੋਗ ਹੈ।
ਔਰ ਬਾਈ ਜੀ ਨੇ ਜਿਹੜੀ ਗੱਲ ਦੱਸੀ ਵੀ ਇਨਸਾਨ ਨੂੰ ਜਿਹੜੀ ਹੈ ਉਹ ਰੋਟੀ ਵੀ ਕੁੱਤੇ ਰਾਹੀਂ ਮਿਲੀ ਹੋਈ ਹੈ।
ਕੁੱਤੇ ਰਾਹੀਂ ਮਿਲੀ ਹੋਈ।
ਔਰ ਜਿਹੜਾ ਹੈ ਸਾਨੂੰ ਗਲੀ ਦੇ ਕੁੱਤੇ ਜਿਹੜੇ ਨੇ ਇਹਨਾਂ ਨੂੰ ਫੀਡ ਕਰਨਾ ਚਾਹੀਦਾ ਨਾ। ਸਾਡੀਆਂ ਦਾਦੀਆਂ, ਸਾਡੇ ਬਜ਼ੁਰਗ ਇਹ ਕੰਮ ਕਰਦੇ ਸੀ।
ਇਹ ਕਿਹੜਾ ਜੀ ਵਿਚਾਰੇ ਕੋਈ ਮੰਗਦੇ ਆ?
ਹੈਂ?
ਇਹਨਾਂ ਨੂੰ ਕਦੀ ਮਾਰੋ ਨਾ ਜੀ, ਇਹਨਾਂ ਨੂੰ ਪਿਆਰ ਕਰੋ। ਇਹ ਵੀ ਪਿਆਰ ਕਰਦੇ ਆ।
ਇਹ ਵੀ ਪਿਆਰ ਕਰਦੇ ਆ।
ਹਾਂਜੀ ਹਾਂ। ਦੇਖੋ, ਤੁਸੀਂ ਗਾਲ ਕੱਢੂਗੇ ਕਿਸੇ ਨੂੰ, ਅਗਲਾ ਵੀ ਗਾਲ ਕੱਢੇਗਾ। ਤੁਸੀਂ ਇਹਨਾਂ ਤੇ ਮਾਰੂਗੇ ਜੀ, ਫਿਰ ਇਹ ਵੀ ਵੱਢੂਗੇ।
ਹਾਂ ਜੇ ਪਿਆਰ
ਇਹਨਾਂ ਪਤਾ ਹੋਰ ਆਪਸ਼ਨ ਕੋਈ ਹੈ ਨਹੀਂ ਵਿਚਾਰਿਆਂ ਦਾ।
ਹਾਂ, ਮਤਲਬ ਕਿ ਪਿਆਰ ਦੇ ਭੁੱਖੇ ਆ ਇਹ।
ਹਾਂਜੀ ਹਾਂਜੀ।
ਤੁਹਾਡੇ ਕੋਲ ਤੁਹਾਨੂੰ ਸਾਰੇ ਪਛਾਣਦੇ ਆ ਇਹ?
ਸਾਰੇ।
ਹੈਂ, ਤੁਹਾਡੀ ਦੁਕਾਨ ਦੇ ਬਾਹਰ ਆਏ ਰਹਿੰਦੇ ਆ।
ਹਾਂਜੀ ਹਾਂਜੀ।
ਸੀਟੀ ਮਾਰੋ ਇੱਕ ਵਾਰ ਦੁਬਾਰਾ ਜਰਾ। ਮੈਨੂੰ ਪਹਿਲਾਂ ਤੁਸੀਂ ਸੀਟੀ ਮਾਰੀ ਨਾ, ਕੈਪਚਰ ਨਹੀਂ ਹੋ ਸਕਿਆ ਸੀਨ। ਹੈਂ, ਮਾਰੋ ਜਰਾ ਇੱਕ। ਆ ਲਓ ਜੀ, ਉਹ ਦੇਖੋ ਜੀ, ਆਹ ਦੇਖੋ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਅੱਛਾ, ਸੀਟੀ ਤੁਸੀਂ ਇਹਨਾਂ ਨੇ ਇਸ਼ਾਰਾ ਰੱਖਿਆ ਹੋਇਆ।
ਹਾਂਜੀ, ਸਾਰੇ ਇਕੱਠੇ ਹੋ ਜਾਂਦੇ ਆ ਜੀ।
ਹੈ ਹੁਣ ਤਾਂ ਇੱਧਰ ਉੱਧਰ ਗਏ ਹੋਣੇ, ਨਹੀਂ ਤਾਂ ਕਿਸੇ ਟਾਈਮ ਸਭ ਵੀ ਆਉਂਦੇ ਆ।
ਹਾਂਜੀ ਹਾਂ, 12-13 ਕੁੱਤੇ ਆ ਜੀ।
ਅੱਛਾ, ਸਾਰੇ ਆ ਜਾਂਦੇ ਆ। ਆ ਦੇਖੋ ਜੀ, ਕਰਿਓ ਕਮੈਂਟ। ਆ ਲਓ, ਆ ਦੇਖੋ ਜੀ, ਵਾਹ ਜੀ ਵਾਹ, ਪਿਆਰ ਦੇ ਭੁੱਖੇ ਹੋ ਤੁਸੀਂ। ਸਹੀ ਗੱਲ ਕਹੀ ਹੈ, ਜਾਣਦਾ ਵੀ ਨਹੀਂ ਇਹਨੂੰ, ਉਹਦੇ ਨਾਲ ਆ ਕੇ ਪਿਆਰ ਲੈਣ ਲੱਗ ਗਿਆ ਹਨਾ।
ਤੁਸੀਂ ਪਿਆਰ ਕਰੋਗੇ, ਪਿਆਰ ਕੇ ਲਈ ਰਹਿਣਾ ਜੀ।
ਵਾਹ ਜੀ ਵਾਹ। ਦੇਖੋ ਜੀ, ਕਰਿਓ ਕਮੈਂਟ ਤੁਸੀਂ ਸਟਰੀਟ ਡੌਗਸ ਦੇ ਉੱਤੇ। ਇਹ ਬਾਈ ਜੀ ਭੂਸ਼ਣ ਜੀ ਜਿਹੜੇ ਹੈ ਜਨਤਾ ਡਾਇਰਸ ਐਂਡ ਡਰਾਈ ਕਲੀਨਰਸ ਆ, ਇਹਨਾਂ ਦਾ ਮੋਬਾਈਲ ਨੰਬਰ ਵੀ ਲਿਖਿਆ ਹੋਇਆ ਇਹਨਾਂ ਦੇ, ਮੈਂ ਬੋਰਡ ਦੇ ਉੱਤੇ ਕਰ ਦਿੰਦਾ ਹਾਈਲਾਈਟ ਉਸ ਨੂੰ। ਔਰ ਇਹ ਕੁਰਾਲੀ ਦੇ ਵਿੱਚ ਇਹਨਾਂ ਦੀ ਦੁਕਾਨ ਹੈ। ਆਲੇ ਦੁਆਲੇ ਦੇ ਕੁੱਤਿਆਂ ਨੂੰ ਕਰਦੇ ਨੇ ਪਿਆਰ। ਔਰ ਆਹ ਦੇਖੋ ਜੀ, ਇਹ ਇਹਨਾਂ ਦਾ ਸਮਾਨ ਹੈ, ਇਹ ਤਾਂ ਤਿਆਰ ਹੋ ਕੇ ਖਾਣ ਲਈ। ਵਾਹ ਜੀ ਵਾਹ, ਇਹ ਡੌਗਸ ਨੂੰ ਫੀਡ ਕਰਦੇ ਨੇ ਜੀ ਭੂਸ਼ਣ ਜੀ। ਔਰ ਬਹੁਤ ਵਧੀਆ ਜੀ, ਸਲੂਟ ਹੈ ਸਰ, ਸਲਾਮ ਹੈ ਤੁਹਾਨੂੰ, ਤੁਹਾਡੀ ਸੋਚ ਨੂੰ ਸਲਾਮ ਹੈ। ਮਜ਼ਾ ਆ ਗਿਆ, ਤੁਹਾਡੀ ਸੋਚ ਨੂੰ ਸਲਾਮ ਹੈ, ਮਜ਼ਾ ਆ ਗਿਆ ਗੱਲਬਾਤ ਕਰਕੇ। ਫਿਰ ਕਿਸੇ ਟਾਈਮ ਆਉਂਗਾ ਜਦੋਂ ਤੁਸੀਂ ਫੀਡ ਕਰਦੇ ਹੋ ਨਾ ਕੁੱਤਿਆਂ ਨੂੰ, ਬਿਸਕਿਟ ਵਗੈਰਾ, ਦੁੱਧ ਵਗੈਰਾ ਦਿੰਦੇ ਹੋ, ਉਦੋਂ ਦਾ ਇੱਕ ਸੀਨ ਵੀ ਕੈਪਚਰ ਕਰਾਂਗੇ।
ਜੀ ਜੀ। ਹਾਂਜੀ ਹਾਂਜੀ। ਕਰ ਲਿਓ ਜੀ।
ਸਰੋਤਿਓ, ਕਰਿਓ ਕਮੈਂਟ ਤੁਸੀਂ ਇਸ ਗੱਲ ਦੇ ਉੱਤੇ ਕਿ ਇਹ ਦੁਕਾਨ ਬਾਜ਼ਾਰ ਦੇ ਵਿੱਚ ਇਹੋ ਜਿਹੀ ਹੈ ਜਿੱਥੇ ਕੁੱਤੇ ਆਉਂਦੇ ਨੇ। ਇੱਕ ਕੁੱਤਾ ਤੁਹਾਨੂੰ ਦੱਸਿਆ ਕਿ ਲੰਗੜਾ ਉਹ ਅੰਦਰ ਇਹਨਾਂ ਦੇ ਕਾਊਂਟਰ 'ਚ ਹੀ ਸੁੱਤਾ ਹੋਇਆ। ਇੱਕ ਬਲਾਈਂਡ ਬੀਗਲ ਤੁਹਾਨੂੰ ਦਿਖਾਈ ਹੈ, ਉਹ ਅੰਦਰ ਇਹਨਾਂ ਦੇ ਕੋਲ ਹੈਗੀ ਹੈ। ਅਤੇ ਬਾਕੀ ਗਲੀ ਦੇ ਵੀ 11-12 ਕੁੱਤੇ ਰੋਜ਼ਾਨਾ ਉਹਨਾਂ ਨੂੰ ਫੀਡ ਇਹ ਕਰਦੇ ਨੇ। ਵਾਹ ਜੀ ਵਾਹ। ਫਿਰ ਕਿਸੇ ਹੋਰ ਵਲੌਗ ਦੇ ਵਿੱਚ ਇਸੇ ਤਰ੍ਹਾਂ ਮੈਂ ਤੁਹਾਡੇ ਨਾਲ ਸਾਂਝ ਪਾਵਾਂਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, Rajesh Chopra, Balle Balle films and records ਤੋਂ।